ਕਈ ਵਾਰੀ ਜ਼ਿੰਦਗੀ ਇੱਕ ਛੋਟੇ ਫੈਸਲੇ ਨਾਲ ਐਸਾ ਮੋੜ ਲੈਂਦੀ ਏ ਕਿ ਬੰਦੇ ਦੀ ਪੂਰੀ ਦੁਨੀਆ ਉਲਟ ਜਾਂਦੀ ਏ। ਗੁਰਪ੍ਰੀਤ ਸਿੰਘ ਨੂੰ ਵੀ ਪਤਾ ਨਹੀਂ ਸੀ ਕਿ ਉਹ ਦਿਨ ਉਸ ਦੀ ਕਿਸਮਤ ਦਾ ਸਭ ਤੋਂ ਵੱਡਾ ਇਮਤਿਹਾਨ ਬਣ ਜਾਵੇਗਾ। ਉਹ ਸਵੇਰ ਕੁਝ ਵੱਖਰੀ ਸੀ। ਹਵਾ ਵਿੱਚ ਕੁਝ ਅਜੀਬ ਜਿਹੀ ਖਾਮੋਸ਼ੀ ਸੀ। ਗੁਰਪ੍ਰੀਤ ਨੇ ਆਪਣਾ ਟਰੱਕ ਸਟਾਰਟ ਕੀਤਾ, ਗੀਅਰ ਪਾਇਆ ਤੇ ਅੱਗੇ ਵਧ ਗਿਆ। ਕੰਮ ਆਮ ਦਿਨਾਂ ਵਾਂਗ ਹੀ ਸੀ। ਲੋਡ ਚੁੱਕਣਾ, ਕਸਟਮ ਪਾਰ ਕਰਨਾ ਤੇ ਅਮਰੀਕਾ ਦੇ ਇੱਕ ਗੋਦਾਮ ਤੱਕ ਪਹੁੰਚਾਉਣਾ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਅੱਜ ਜੋ ਟ੍ਰੇਲਰ ਉਹ ਚਲਾ ਰਿਹਾ ਹੈ, ਉਸ ਦੇ ਅੰਦਰ ਕੁਝ ਐਸਾ ਹੈ ਜੋ ਉਸ ਦੀ ਜ਼ਿੰਦਗੀ ਹੀ ਬਦਲ ਦੇਵੇਗਾ। ਗੱਲ ਕੁਝ ਮਹੀਨਿਆਂ ਪਹਿਲਾਂ ਦੀ ਹੈ। ਬਰੈਂਪਟਨ ਵਿੱਚ ਇੱਕ ਜਵਾਨ ਮੁੰਡਾ ਗੁਰਪ੍ਰੀਤ ਸਿੰਘ, ਜੋ ਲੁਧਿਆਣੇ ਤੋਂ ਵਿਦਿਆਰਥੀ ਵਜੋਂ ਆਇਆ ਸੀ, ਹੁਣ ਟਰੱਕ ਡਰਾਈਵਰ ਬਣ ਚੁੱਕਾ ਸੀ। 2 ਸਾਲ ਦੀ ਮਿਹਨਤ ਨਾਲ ਉਸਨੇ ਆਪਣੀ ਲਾਇਸੈਂਸ ਲਈ, ਕਿਰਾਏ ਦਾ ਛੋਟਾ ਕਮਰਾ ਲਿਆ ਤੇ ਇੱਕ ਡਿਸਪੈਚ ਕੰਪਨੀ ਨਾਲ ਕੰਮ ਸ਼ੁਰੂ ਕੀਤਾ। ਉਹ ਕਹਿੰਦਾ ਸੀ, ਹੁਣ ਮਾਂ ਦਾ ਕਰਜ਼ਾ ਵੀ ਉਤਾਰਨਾ ਹੈ ਤੇ ਆਪਣਾ ਘਰ ਵੀ ਬਣਾਉਣਾ ਹੈ। ਉਹਦੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਇੱਕ ਕਮਜ਼ੋਰੀ ਸੀ, ਉਹ ਕਿਸੇ ਨੂੰ ਨਾ ਨਹੀਂ ਕਹਿ ਸਕਦਾ ਸੀ। ਕੋਈ ਵੀ ਕੰਮ ਮਿਲੇ, ਉਹ ਕਰ ਲੈਂਦਾ ਸੀ, ਚਾਹੇ ਥਕਾਵਟ ਹੋਵੇ ਜਾਂ ਡਰਾਈਵ ਲੰਬੀ। ਉਸ ਦਾ ਡਿਸਪੈਚਰ ਬੱਲੀ ਅਕਸਰ ਕਹਿੰਦਾ, "ਗੁਰਪ੍ਰੀਤ, ਤੂੰ ਸੋਹਣਾ ਡਰਾਈਵਰ ਹੈ ਯਾਰ, ਹਰ ਲੋਡ ਟਾਈਮ ਤੇ ਪਹੁੰਚਾਉਣਾ ਹੈ। ਅਗਲੀ ਵਾਰੀ ਇੱਕ ਖਾਸ ਲੋਡ ਆ ਰਿਹਾ, ਥੋੜਾ ਸੰਵੇਦਨਸ਼ੀਲ ਹੈ, ਪਰ ਕਾਗਜ਼ ਸਾਰੇ ਠੀਕ ਨੇ, ਕਲੀਅਰ ਹੈ, ਕੋਈ ਚਿੰਤਾ ਨਹੀਂ।" ਗੁਰਪ੍ਰੀਤ ਹਾਂਜੀ ਕਰਦਾ ਰਿਹਾ, ਬਹੁਤ ਸੋਚਿਆ ਨਹੀਂ। ਉਸ ਦੇ ਮਨ ਵਿੱਚ ਸਿਰਫ ਇਹੋ ਹੀ ਸੀ ਕਿ ਜ਼ਿਆਦਾ ਮਿਹਨਤ ਕਰਕੇ ਜ਼ਿਆਦਾ ਪੈਸਾ ਬਚਾ ਲਵੇ। ਘਰੋਂ ਮਾਂ ਦੀਆਂ ਕਾਲਾਂ ਆਉਂਦੀਆਂ, "ਪੁੱਤਾ, ਆਪਣਾ ਧਿਆਨ ਰੱਖੀਂ, ਬਹੁਤ ਡਰਾਈਵ ਨਾ ਕਰੀਂ।" ਉਹ ਹੱਸ ਕੇ ਕਹਿੰਦਾ, "ਮਾਂ, ਮੈਂ ਠੀਕ ਹਾਂ, ਕੰਮ ਹੀ ਕਰ ਰਿਹਾ, ਕੁਝ ਗਲਤ ਨਹੀਂ।" ਪਰ ਉਸ ਨੂੰ ਨਹੀਂ ਪਤਾ ਸੀ ਕਿ ਇਹੀ ਕੰਮ ਉਸ ਦੀ ਜ਼ਿੰਦਗੀ ਦਾ ਰੁਖ ਬਦਲਣ ਵਾਲਾ ਹੈ। ਉਹ ਦਿਨ ਬਹੁਤ ਆਮ ਲੱਗ ਰਿਹਾ ਸੀ। ਸਵੇਰੇ 7 ਵਜੇ ਉਹ ਟਰੱਕ ਯਾਰਡ ਗਿਆ। ਬੱਲੀ ਨੇ ਕਾਗਜ਼ ਦਿੱਤੇ ਤੇ ਕਿਹਾ, "ਇਹ ਲੋਡ ਬਹੁਤ ਜ਼ਰੂਰੀ ਏ, ਸਿੱਧਾ ਨਾਇਗਰਾ ਬਾਰਡਰ ਕ੍ਰਾਸ ਕਰਕੇ ਪਹੁੰਚਾਉਣਾ ਹੈ। ਟ੍ਰੇਲਰ ਸੀਲ ਕੀਤਾ ਹੋਇਆ ਹੈ, ਖੋਲ੍ਹਣਾ ਨਹੀਂ। ਕਾਗਜ਼ਾਂ ਤੇ ਸੀਲ ਨੰਬਰ ਮਿਲਾ ਲੈ।" ਗੁਰਪ੍ਰੀਤ ਨੇ ਸਭ ਚੈੱਕ ਕੀਤਾ, ਸਭ ਕੁਝ ਠੀਕ ਲੱਗ ਰਿਹਾ ਸੀ। ਪਰ ਜਦੋਂ ਉਸਨੇ ਟ੍ਰੇਲਰ ਹੁੱਕ ਕੀਤਾ, ਉਸ ਨੂੰ ਅਜੀਬ ਲੱਗਿਆ। ਗੱਡੀ ਕੁਝ ਭਾਰੀ ਮਹਿਸੂਸ ਹੋ ਰਹੀ ਸੀ। ਉਸਨੇ ਆਪਣੇ ਆਪ ਨਾਲ ਕਿਹਾ, ਸ਼ਾਇਦ ਸਮਾਨ ਵੱਧ ਹੋਵੇਗਾ, ਕਈ ਵਾਰ ਇਹੋ ਜਿਹਾ ਹੁੰਦਾ ਹੈ। ਰਸਤੇ ਚਲਦਿਆਂ ਉਹਦੇ ਮਨ ਵਿੱਚ ਕੁਝ-ਕੁਝ ਖਟਕਦਾ ਰਿਹਾ। ਹਾਈਵੇ 401 ਤੇ ਡਰਾਈਵ ਕਰਦਿਆਂ ਉਸਨੇ ਟਰੱਕ ਦਾ ਰੇਡੀਓ ਚਾਲੂ ਕੀਤਾ, ਪਰ ਧਿਆਨ ਗੀਤਾਂ ਵਿੱਚ ਨਹੀਂ ਸੀ। ਉਹ ਸੋਚਦਾ ਰਿਹਾ, ਇਹ ਬੱਲੀ ਕਹਿੰਦਾ ਤਾਂ ਹੈ ਕਿ ਸਭ ਠੀਕ ਏ, ਪਰ ਜੇ ਕੁਝ ਗਲਤ ਨਿਕਲ ਆਇਆ ਤਾਂ?
ਫਿਰ ਤੁਰੰਤ ਆਪਣੇ ਆਪ ਨੂੰ ਕਹਿੰਦਾ, "ਓਏ ਬੇਫਿਕਰ ਰਹਿ, ਇੰਨੀ ਵੱਡੀ ਕੰਪਨੀ ਏ, ਕੁਝ ਨਹੀਂ ਹੋਣਾ।" ਪਰ ਕਿਸਮਤ ਦਾ ਖੇਡ ਵੀ ਕਈ ਵਾਰੀ ਚੁੱਪਚਾਪ ਹੀ ਖੇਡਿਆ ਜਾਂਦਾ ਹੈ। ਉਹ ਸ਼ਾਮ ਗੁਰਪ੍ਰੀਤ ਬਰੈਂਪਟਨ ਤੋਂ ਨਿਆਗਰਾ ਵੱਲ ਨਿਕਲ ਪਿਆ। ਸੂਰਜ ਡੁੱਬ ਰਿਹਾ ਸੀ, ਹਵਾ ਠੰਡੀ ਹੋ ਰਹੀ ਸੀ ਤੇ ਰੋਡ ਤੇ ਲਾਈਟਾਂ ਜਲ ਚੁੱਕੀਆਂ ਸੀ। ਗੁਰਪ੍ਰੀਤ ਨੇ ਆਪਣੇ ਹੱਥ ਨਾਲ ਮਾਂ ਦੀ ਫੋਟੋ ਛੂਹੀ ਜੋ ਡੈਸ਼ਬੋਰਡ ਤੇ ਚਿਪਕੀ ਸੀ ਤੇ ਹੌਲੀ ਕਿਹਾ, "ਮਾਂ, ਦੁਆ ਕਰੀਂ ਸਫ਼ਰ ਚੰਗਾ ਲੰਘ ਜਾਵੇ।" ਜਦੋਂ ਉਹ ਹਾਈਵੇ 403 ਤੋਂ ਮੁੜਿਆ, ਉਸ ਦੀ ਨਜ਼ਰ ਪਿੱਛੇ ਵਾਲੇ ਆਈਨੇ 'ਚ ਪਈ। ਇੱਕ ਛੋਟੀ ਕਾਲੀ SUV ਪਿਛਲੇ 5 ਕਿਲੋਮੀਟਰ ਤੋਂ ਉਸ ਦਾ ਪਿੱਛਾ ਕਰ ਰਹੀ ਸੀ। ਉਸਨੇ ਗਤੀ ਵਧਾਈ, SUV ਨੇ ਵੀ ਵਧਾਈ। ਉਸਨੇ ਲੇਨ ਬਦਲੀ, SUV ਨੇ ਵੀ ਬਦਲੀ। ਗੁਰਪ੍ਰੀਤ ਦੇ ਦਿਲ ਦੀ ਧੜਕਣ ਤੇਜ਼ ਹੋ ਗਈ।
ਉਸਨੇ ਫੋਨ ਚੁੱਕਿਆ ਤੇ ਬੱਲੀ ਨੂੰ ਕਾਲ ਕੀਤੀ, "ਯਾਰਾ, ਕਾਲੀ SUV ਮੇਰੇ ਪਿੱਛੇ ਲੱਗੀ ਪਈ ਹੈ, ਕੋਈ ਜਾਣਦਾ ਹੋਏਗਾ?" ਬੱਲੀ ਹੱਸ ਕੇ ਕਹਿੰਦਾ, "ਓਏ, ਡਰਾਈਵਰਾਂ ਦਾ ਕੰਮ ਹੈ ਸ਼ੱਕ ਕਰਨਾ। ਕਦੇ ਪੁਲਿਸ ਹੁੰਦੀ ਹੈ, ਕਦੇ ਸਰਵੇਲੈਂਸ ਵਾਲੇ ਹੁੰਦੇ ਨੇ। ਤੂੰ ਆਪਣਾ ਰੂਟ ਕਰ, ਚਿੰਤਾ ਨਾ ਕਰ।" ਪਰ SUV ਫੇਰ ਵੀ ਪਿੱਛੇ ਸੀ। ਗੁਰਪ੍ਰੀਤ ਨੇ ਆਪਣੀ ਗਤੀ ਘਟਾਈ, SUV ਨੇ ਵੀ ਘਟਾਈ। ਹੁਣ ਉਹਦੀ ਸਾਹ ਲੈਣ ਦੀ ਰਫ਼ਤਾਰ ਵੀ ਬਦਲ ਗਈ ਸੀ। ਉਹ ਸੋਚ ਰਿਹਾ ਸੀ, ਇਹ ਕੌਣ ਨੇ? ਪੁਲਿਸ ਜਾਂ ਕੋਈ ਹੋਰ? ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਕੀ ਕਰੇ। ਉਸਨੇ ਰੇਡੀਓ ਬੰਦ ਕੀਤਾ। ਸੜਕ ਦੀਆਂ ਲਾਈਟਾਂ ਚਮਕਦੀਆਂ ਰਹੀਆਂ। ਬਾਹਰ ਮੀਂਹ ਦੀਆਂ ਛੋਟੀਆਂ ਬੂੰਦਾਂ ਪੈਣ ਲੱਗੀਆਂ। ਗੱਡੀ ਦੇ ਅੰਦਰ ਸਿਰਫ ਇੰਜਨ ਦੀ ਆਵਾਜ਼ ਤੇ ਉਸ ਦਾ ਡਰ ਸੁਣਾਈ ਦੇ ਰਿਹਾ ਸੀ। ਉਸ ਦੇ ਹੱਥ ਸਟੀਅਰਿੰਗ ਨੂੰ ਮਜ਼ਬੂਤੀ ਨਾਲ ਫੜੇ ਹੋਏ ਸਨ, ਅੱਖਾਂ ਸੜਕ ਤੇ ਫਿਕਸ। ਉਹ ਨਹੀਂ ਜਾਣਦਾ ਸੀ ਕਿ ਕੁਝ ਮਿੰਟਾਂ ਬਾਅਦ ਉਸ ਦੇ ਨਾਲ ਕੀ ਹੋਣ ਵਾਲਾ ਹੈ, ਪਰ ਇੱਕ ਗੱਲ ਪੱਕੀ ਸੀ, ਅੱਗਾ ਜੋ ਹੋਇਆ ਉਹ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦੇਵੇਗਾ। ਤੁਹਾਨੂੰ ਇਹ ਸੁਣ ਕੇ ਯਕੀਨ ਨਹੀਂ ਆਵੇਗਾ। ਗੁਰਪ੍ਰੀਤ ਦੀਆਂ ਅੱਖਾਂ ਹਾਈਵੇ ਤੇ ਸਨ, ਪਰ ਧਿਆਨ ਕਿਸੇ ਹੋਰ ਹੀ ਜਗ੍ਹਾ ਸੀ। ਉਸ ਦਾ ਦਿਮਾਗ ਬਿਲਕੁਲ ਭਰਿਆ ਹੋਇਆ ਸੀ। ਕਾਲੀ SUV ਹਾਲੇ ਵੀ ਦੂਰੋਂ ਦਿਸ ਰਹੀ ਸੀ, ਕਦੇ ਗੁੰਮ ਹੁੰਦੀ ਤੇ ਫਿਰ ਲਾਈਟਾਂ ਚਮਕਦੀਆਂ। ਉਹ ਸੋਚ ਰਿਹਾ ਸੀ, ਇਹ ਕੌਣ ਨੇ? ਮੈਂ ਤਾਂ ਕੋਈ ਗਲਤ ਕੰਮ ਨਹੀਂ ਕੀਤਾ। ਉਸਨੇ ਟਰੱਕ ਸਾਈਡ ਤੇ ਲਾਇਆ, ਬ੍ਰੇਕ ਮਾਰੀ ਤੇ SUV ਨੂੰ ਲੰਘਦੇ ਦੇਖਣ ਲੱਗਿਆ। SUV ਆਈ, ਪਰ ਉਸ ਦੇ ਕੋਲੋਂ ਲੰਘ ਕੇ ਅੱਗਾ ਚਲੀ ਗਈ। ਗੁਰਪ੍ਰੀਤ ਨੇ ਲੰਮਾ ਸਾਹ ਲਿਆ ਤੇ ਬੋਲਿਆ, "ਬੇਕਾਰ ਦਾ ਟੈਨਸ਼ਨ ਲੈ ਲਿਆ ਸੀ।" ਪਰ ਮਨ ਅਜੇ ਵੀ ਸ਼ਾਂਤ ਨਹੀਂ ਸੀ। ਉਸਨੇ ਗਲਵ ਬਾਕਸ ਖੋਲ੍ਹ ਕੇ ਕਾਗਜ਼ ਦੁਬਾਰਾ ਵੇਖੇ। ਸਾਰਾ ਕੁਝ ਠੀਕ ਸੀ, ਸਾਈਨ, ਸਟੈਂਪ, ਸੀਲ ਨੰਬਰ। ਉਸ ਨੂੰ ਬੱਲੀ ਦੀ ਗੱਲ ਯਾਦ ਆਈ, "ਗੁਰਪ੍ਰੀਤ, ਇਹ ਲੋਡ ਵਧੀਆ ਹੈ, ਪੈਸਾ ਵੀ ਜ਼ਿਆਦਾ ਮਿਲੂਗਾ, ਸਿਰਫ ਸਮੇਂ ਤੇ ਪਹੁੰਚਾ ਦੇਣਾ।" ਉਸਨੇ ਮੋਬਾਈਲ ਤੇ ਸਮਾਂ ਵੇਖਿਆ। ਰਾਤ ਦੇ 7 ਵਜੇ ਸਨ। ਹਾਈਵੇ 403 ਤੋਂ ਹੁਣ ਉਹ ਨਿਆਗਰਾ ਵਾਲੇ ਰੂਟ ਤੇ ਸੀ। ਰਸਤੇ ਵਿੱਚ ਹੌਲੀ-ਹੌਲੀ ਬਰਫ਼ ਪੈਣ ਲੱਗੀ ਸੀ। ਅੱਗੇ ਗੱਡੀਆਂ ਦੀ ਲਾਈਟਾਂ ਚਮਕ ਰਹੀਆਂ ਸਨ। ਉਹਨੇ ਹੌਲੀ ਜਿਹੀ ਹੱਸ ਕੇ ਕਿਹਾ, "ਮਾਂ ਹੁਣ ਕਹਿੰਦੀ ਹੋਵੇਗੀ, ਮੇਰਾ ਪੁੱਤ ਟਰੱਕ ਚਲਾ ਕੇ ਘਰ ਦੀ ਗਰੀਬੀ ਦੂਰ ਕਰ ਦੇਵੇਗਾ, ਬੜਾ ਮਿਹਨਤੀ ਹੈ ਮੇਰਾ ਪੁੱਤ।" ਥੋੜੀ ਦੇਰ ਬਾਅਦ ਉਸ ਦਾ ਫੋਨ ਵੱਜਾ। ਬੱਲੀ ਸੀ। "ਹਾਂ ਵੀਰੇ, ਸਭ ਠੀਕ?" "ਹਾਂ ਯਾਰ, ਬਸ ਥੋੜਾ ਵਜ਼ਨ ਵੱਧ ਲੱਗਦਾ ਹੈ ਅੱਜ, ਗੱਡੀ ਥੋੜੀ ਹੈਵੀ ਫੀਲ ਕਰ ਰਹੀ ਹੈ।" ਬੱਲੀ ਹੱਸ ਕੇ ਬੋਲਿਆ, "ਓਏ, ਪੁਰਾਣੇ ਡਰਾਈਵਰਾਂ ਨੂੰ ਵੀ ਕਦੇ-ਕਦੇ ਲੱਗ ਜਾਂਦਾ ਹੈ ਨਾ, ਕੁਛ ਨਹੀਂ ਹੈ। ਤੂੰ ਸਿਰਫ ਰੂਟ ਪੂਰਾ ਕਰ, ਬਾਕੀ ਮੇਰੇ ਉੱਤੇ ਛੱਡ ਦੇ।"
ਗੁਰਪ੍ਰੀਤ ਨੇ ਫੋਨ ਰੱਖ ਦਿੱਤਾ, ਪਰ ਦਿਲ ਅਜੇ ਵੀ ਭਾਰਾ ਸੀ। ਉਹ ਸੋਚਦਾ ਰਿਹਾ, ਜੇ ਕੁਝ ਹੋਰ ਹੋਇਆ ਹੋਵੇ ਤਾਂ? ਫਿਰ ਤੁਰੰਤ ਆਪਣੇ ਆਪ ਨੂੰ ਕਹਿੰਦਾ, ਯਾਰ, ਇੰਨਾ ਵੱਡਾ ਸਿਸਟਮ ਹੈ, ਬੱਲੀ ਵੀ ਪੁਰਾਣਾ ਬੰਦਾ ਹੈ, ਗਲਤ ਨਹੀਂ ਹੋ ਸਕਦਾ।
ਟਰੱਕ ਦੀ ਖਿੜਕੀ ਅੱਧੀ ਖੁੱਲ੍ਹੀ ਸੀ। ਠੰਡੀ ਹਵਾ ਚਿਹਰੇ ਨਾਲ ਟਕਰਾ ਰਹੀ ਸੀ। ਹਾਈਵੇ ਦੇ ਦੋਹੀਂ ਪਾਸੇ ਬਰਫ਼ ਦੀ ਹਲਕੀ ਚਮਕ ਸੀ। ਉਹਨੇ ਕੌਫੀ ਦਾ ਘੁੱਟ ਲਿਆ ਤੇ ਸੜਕ ਵੱਲ ਧਿਆਨ ਕੀਤਾ। ਪਰ ਇੱਕ ਗੱਲ ਉਸ ਨੂੰ ਪਰੇਸ਼ਾਨ ਕਰ ਰਹੀ ਸੀ। ਪਿੱਛੇ ਵਾਲੀ SUV ਫੇਰ ਆ ਗਈ ਸੀ। ਇਸ ਵਾਰੀ ਉਹ ਕੁਝ ਹੋਰ ਨੇੜੇ ਸੀ। ਗੁਰਪ੍ਰੀਤ ਨੇ ਸਪੀਡ ਘਟਾਈ, SUV ਨੇ ਵੀ ਘਟਾਈ। ਉਸ ਨੇ ਲੇਨ ਬਦਲੀ, SUV ਨੇ ਵੀ ਲੇਨ ਬਦਲੀ। ਹੁਣ ਉਸ ਨੂੰ ਗੁੱਸਾ ਆਉਣ ਲੱਗਿਆ। "ਇਹ ਕੋਈ ਮਜ਼ਾਕ ਕਰ ਰਿਹਾ ਹੈ?" ਉਹ ਬੋਲਿਆ। ਉਸ ਨੇ ਆਪਣਾ ਫੋਨ ਚੁੱਕਿਆ ਤੇ ਵੀਡੀਓ ਰਿਕਾਰਡਿੰਗ ਚਾਲੂ ਕਰ ਲਈ। SUV ਕੁਝ ਦੂਰ ਰਹੀ, ਫਿਰ ਇੱਕਦਮ ਖੱਬੇ ਪਾਸੇ ਆ ਕੇ ਤੇਜ਼ੀ ਨਾਲ ਅੱਗੇ ਨਿਕਲ ਗਈ। ਪਿੱਛੇ ਦੇ ਕੱਚ ਵਿੱਚੋਂ ਇੱਕ ਬੰਦੇ ਨੇ ਹੱਥ ਨਾਲ ਇਸ਼ਾਰਾ ਕੀਤਾ, ਜਿਵੇਂ ਸਾਵਧਾਨ ਰਹਿ। ਗੁਰਪ੍ਰੀਤ ਨੇ ਹੈਰਾਨ ਹੋ ਕੇ ਬਾਹਰ ਵੇਖਿਆ, ਪਰ SUV ਹੁਣ ਗਾਇਬ ਹੋ ਚੁੱਕੀ ਸੀ। ਉਸ ਨੇ ਆਪਣਾ ਸਿਰ ਹਿਲਾਇਆ ਤੇ ਆਪਣੇ ਆਪ ਨੂੰ ਕਿਹਾ, "ਇਹ ਕੀ ਚੱਲ ਰਿਹਾ ਹੈ?" ਰਾਤ ਹੋ ਚੁੱਕੀ ਸੀ, ਬਾਰਡਰ ਹੁਣ ਕੁਝ ਹੀ ਕਿਲੋਮੀਟਰ ਦੂਰ ਸੀ। ਉਸ ਨੇ ਰੇਡੀਓ ਬੰਦ ਕਰ ਦਿੱਤਾ। ਟਰੱਕ ਦੇ ਅੰਦਰ ਖਾਮੋਸ਼ੀ ਸੀ, ਸਿਰਫ ਇੰਜਨ ਦੀ ਆਵਾਜ਼ ਤੇ ਡੀਜ਼ਲ ਦੀ ਸਮੈਲ। ਉਸ ਦੇ ਦਿਲ ਦੀ ਧੜਕਣ ਤੇ ਇੰਜਨ ਦਾ ਸ਼ੋਰ ਇੱਕੋ ਜਿਹਾ ਲੱਗ ਰਿਹਾ ਸੀ। ਉਹਨੇ ਗੀਅਰ ਬਦਲੇ ਤੇ ਹੌਲੀ ਗੱਡੀ ਚਲਾਈ। ਮਨ ਵਿੱਚ ਬਸ ਇੱਕੋ ਸੋਚ ਚੱਲ ਰਹੀ ਸੀ ਕਿ ਅੱਗੇ ਸਭ ਠੀਕ ਹੋਵੇ। ਉਹਨੂੰ ਪਤਾ ਨਹੀਂ ਸੀ ਕਿ ਕਾਲੀ SUV ਦੇ ਲੋਕ ਕੌਣ ਸਨ, ਨਾ ਇਹ ਕਿ ਉਹਨਾਂ ਨੇ ਉਹਨੂੰ ਸਿਗਨਲ ਕਿਉਂ ਕੀਤਾ। ਪਰ ਹੁਣ ਉਸ ਦੇ ਮਨ ਵਿੱਚ ਇੱਕ ਨਵਾਂ ਸ਼ੱਕ ਬੈਠ ਗਿਆ ਸੀ। ਉਸ ਨੇ ਬਾਰਡਰ ਤੋਂ ਪਹਿਲਾਂ ਇੱਕ ਪੈਟਰੋਲ ਸਟੇਸ਼ਨ ਤੇ ਟਰੱਕ ਰੋਕਿਆ। ਕੌਫੀ ਲਈ ਗਿਆ, ਪਰ ਅੰਦਰ ਜਾਣ ਦਾ ਮਨ ਨਹੀਂ ਸੀ। ਬਾਹਰ ਹੀ ਖੜ੍ਹਾ ਰਹਿ ਗਿਆ ਤੇ ਟਰੱਕ ਵੱਲ ਵੇਖਦਾ ਰਿਹਾ, ਜਿਵੇਂ ਉਹ ਪਹਿਲੀ ਵਾਰੀ ਉਸ ਨੂੰ ਧਿਆਨ ਨਾਲ ਦੇਖ ਰਿਹਾ ਹੋਵੇ। ਉਸ ਨੇ ਟ੍ਰੇਲਰ ਦੇ ਇੱਕ ਪਾਸੇ ਹੱਥ ਲਾਇਆ, ਅੰਦਰੋਂ ਕੁਝ ਹਿੱਲਣ ਦੀ ਹੌਲੀ ਜਿਹੀ ਆਵਾਜ਼ ਆਈ। ਉਹ ਇੱਕਦਮ ਪਿੱਛੇ ਹੋ ਗਿਆ। "ਇਹ ਕੀ ਸੀ?" ਉਸ ਨੇ ਹੌਲੀ ਆਵਾਜ਼ 'ਚ ਕਿਹਾ। ਉਸ ਨੇ ਫੇਰ ਧਿਆਨ ਨਾਲ ਕੰਨ ਲਾਏ। ਕੁਝ ਸੈਕਿੰਡਾਂ ਲਈ ਖਾਮੋਸ਼ੀ, ਫਿਰ ਹੌਲਾ ਜਿਹਾ ਠੋਕਰ ਵਰਗਾ ਸਾਊਂਡ, ਜਿਵੇਂ ਅੰਦਰ ਕੁਝ ਹਿੱਲਿਆ ਹੋਵੇ। ਉਹਦਾ ਗਲਾ ਸੁੱਕ ਗਿਆ। ਉਸ ਨੇ ਆਲੇ-ਦੁਆਲੇ ਵੇਖਿਆ, ਪਰ ਉੱਥੇ ਕੋਈ ਨਹੀਂ ਸੀ, ਸਿਰਫ ਹਵਾ ਤੇ ਬਰਫ਼ ਦੀ ਚੁੱਪ। ਉਸ ਨੇ ਚਾਬੀ ਘੁਮਾਈ ਤੇ ਟਰੱਕ ਸਟਾਰਟ ਕੀਤਾ। ਫੈਸਲਾ ਕੀਤਾ ਕਿ ਹੁਣ ਰੁਕਣਾ ਨਹੀਂ, ਸਿੱਧਾ ਬਾਰਡਰ ਕ੍ਰਾਸ ਕਰਕੇ ਹੀ ਸੁੱਖ ਮਿਲੇਗਾ। ਪਰ ਉਸ ਨੂੰ ਨਹੀਂ ਪਤਾ ਸੀ ਕਿ ਜਦੋਂ ਉਹ ਅਗਲੀ ਵਾਰੀ ਬ੍ਰੇਕ ਮਾਰੂਗਾ, ਤਦ ਸਿਰਫ ਟਰੱਕ ਨਹੀਂ, ਉਸ ਦੀ ਜ਼ਿੰਦਗੀ ਵੀ ਰੁਕਣ ਵਾਲੀ ਸੀ। ਗੁਰਪ੍ਰੀਤ ਹੁਣ ਬਿਲਕੁਲ ਚੁੱਪ ਸੀ। ਹੱਥ ਸਟੀਅਰਿੰਗ ਨੂੰ ਚੰਗੀ ਤਰ੍ਹਾਂ ਫੜੇ ਹੋਏ ਸਨ। ਉਹਦੇ ਦਿਮਾਗ ਵਿੱਚ ਇੱਕੋ ਗੱਲ ਘੁੰਮ ਰਹੀ ਸੀ ਕਿ ਇਹ SUV ਵਾਲੇ ਕੌਣ ਸਨ ਤੇ ਇਹ ਚਿੱਠੀ ਕਿਸਨੇ ਰੱਖੀ। ਸੜਕ ਖਾਲੀ ਸੀ। ਅੱਗੇ ਦੋ ਟਰੱਕ ਦਿਸ ਰਹੇ ਸਨ ਤੇ ਪਿੱਛੇ ਹਨੇਰਾ। ਆਸਮਾਨ 'ਚ ਬੱਦਲ ਸਨ, ਹੌਲੀ-ਹੌਲੀ ਬਰਫ਼ ਪੈ ਰਹੀ ਸੀ। ਸੜਕ ਤੇ ਰੌਸ਼ਨੀ ਥੋੜ੍ਹੀ ਸੀ, ਜਿਵੇਂ ਕੋਈ ਲਾਈਟਾਂ ਬੁਝਾ ਰਿਹਾ ਹੋਵੇ। ਗੁਰਪ੍ਰੀਤ ਦੇ ਮਨ ਵਿੱਚ ਗੁੱਸਾ ਤੇ ਡਰ ਇਕੱਠੇ ਹੋ ਗਏ। ਉਹ ਬੋਲਿਆ, "ਕੌਣ ਖੇਡ ਰਿਹਾ ਮੇਰੇ ਨਾਲ? ਮੈਂ ਤਾਂ ਸਿਰਫ ਕੰਮ ਕਰ ਰਿਹਾ।"
ਅਚਾਨਕ ਫਿਰ ਟ੍ਰੇਲਰ ਦੇ ਅੰਦਰੋਂ ਹੌਲੀ ਜਿਹੀ ਠੋਕਰ ਦੀ ਆਵਾਜ਼ ਆਈ, ਠੱਕ। ਉਹ ਇੱਕਦਮ ਚੌਂਕ ਗਿਆ। ਉਹਨੇ ਸਪੀਡ ਘਟਾਈ ਤੇ ਸੜਕ ਦੀ ਸਾਈਡ ਖੜ੍ਹਾ ਹੋ ਗਿਆ।
ਇੰਜਣ ਬੰਦ ਕੀਤਾ। ਬਾਹਰ ਪੂਰੀ ਚੁੱਪ ਸੀ। ਉਹ ਹੌਲੀ-ਹੌਲੀ ਟ੍ਰੇਲਰ ਵੱਲ ਗਿਆ। ਮੋਬਾਈਲ ਦੀ ਲਾਈਟ ਜਗਾਈ। ਸੀਲ ਠੀਕ ਸੀ, ਕੁਝ ਟੁੱਟਿਆ ਨਹੀਂ ਸੀ, ਪਰ ਉਸ ਦਾ ਦਿਲ ਕਹਿ ਰਿਹਾ ਸੀ ਕਿ ਅੰਦਰ ਕੁਝ ਹੈ। ਉਹ ਟਰੱਕ ਵਿੱਚ ਵਾਪਸ ਆਇਆ ਤੇ ਸੋਚਣ ਲੱਗਾ, ਜੇ ਅੰਦਰ ਕੋਈ ਬੰਦਾ ਹੋਵੇ ਤਾਂ? ਨਹੀਂ ਨਹੀਂ, ਇਹ ਤਾਂ ਪੂਰਾ ਬੰਦ ਹੈ। ਫਿਰ ਉਸਨੇ ਡੈਸ਼ਬੋਰਡ ਤੇ ਪਈ ਚਿੱਠੀ ਵੱਲ ਵੇਖਿਆ। "ਜੋ ਟ੍ਰੇਲਰ ਤੂੰ ਚਲਾ ਰਿਹਾ ਹੈ, ਉਸ ਵਿੱਚ ਤੇਰਾ ਸਮਾਨ ਨਹੀਂ।" ਉਹ ਲਾਈਨ ਹੁਣ ਉਸਦੇ ਦਿਮਾਗ ਵਿੱਚ ਹਥੌੜੇ ਵਾਂਗ ਵੱਜ ਰਹੀ ਸੀ। ਉਹਨੇ ਮਾਂ ਦੀ ਫੋਟੋ ਵੱਲ ਵੇਖਿਆ ਤੇ ਹੌਲੀ ਜਿਹੀ ਬੋਲਿਆ, "ਮਾਂ, ਇਹ ਮੈਂ ਕਿੱਥੇ ਫਸ ਗਿਆ?" ਉਹ ਟਰੱਕ ਸਟਾਰਟ ਕਰਦਾ ਹੈ, ਪਰ ਹੱਥ ਕੰਬਦੇ ਨੇ। ਇੰਜਨ ਦੀ ਆਵਾਜ਼ ਚਾਲੂ ਹੋਈ ਤਾਂ ਕੁਝ ਹੌਸਲਾ ਆਇਆ। ਉਹ ਹੌਲੀ-ਹੌਲੀ ਟਰੱਕ ਚਲਾਉਣ ਲੱਗਾ। ਬਾਰਡਰ ਹੁਣ ਸਿਰਫ ਕੁਝ ਮਿੰਟਾਂ ਦੂਰ ਸੀ, ਪਰ ਜਦੋਂ ਉਸਨੇ ਪਿੱਛੇ ਵਾਲੇ ਆਇਨੇ 'ਚ ਵੇਖਿਆ, ਉਸ ਦਾ ਦਿਲ ਰੁਕ ਗਿਆ। ਟਰੱਕ ਦੇ ਪਿੱਛੇ ਦਰਵਾਜ਼ੇ ਦੇ ਕੋਨੇ 'ਤੇ ਕੁਝ ਹਿੱਲਿਆ। ਪਹਿਲਾਂ ਲੱਗਿਆ ਪਰਛਾਵਾਂ ਹੋਵੇਗੀ, ਪਰ ਜਦੋਂ ਉਸਨੇ ਫੋਨ ਦੀ ਲਾਈਟ ਮੋੜੀ, ਉਹਨੂੰ ਸਾਫ਼ ਦਿਸਿਆ ਕਿ ਉੱਥੇ ਕੋਈ ਖੜ੍ਹਾ ਸੀ। ਕਾਲਾ ਜੈਕਟ, ਸਿਰ ਥੋੜ੍ਹਾ ਝੁਕਿਆ ਹੋਇਆ ਤੇ ਚਿਹਰਾ ਸਾਫ਼ ਨਹੀਂ ਦਿਸ ਰਿਹਾ ਸੀ। ਉਹ ਇੱਕਦਮ ਡਰ ਗਿਆ, ਸਾਹ ਰੁਕ ਗਿਆ। ਉਹਨੇ ਜ਼ੋਰ ਨਾਲ ਟਰੱਕ ਦਾ ਦਰਵਾਜ਼ਾ ਲੌਕ ਕੀਤਾ ਤੇ ਅੰਦਰ ਬੈਠ ਗਿਆ। ਉਹਦੇ ਦਿਲ ਦੀ ਧੜਕਣ ਇੰਨੀ ਤੇਜ਼ ਸੀ ਜਿਵੇਂ ਛਾਤੀ ਵਿੱਚੋਂ ਬਾਹਰ ਆ ਜਾਵੇਗੀ। ਉਹ ਹੌਲੀ-ਹੌਲੀ ਪਿੱਛੇ ਦੇਖਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਹੁਣ ਦਰਵਾਜ਼ੇ ਪਿੱਛੇ ਕੁਝ ਨਹੀਂ ਸੀ। ਉਸਨੇ ਫੋਨ ਚੁੱਕਿਆ, ਬੱਲੀ ਨੂੰ ਕਾਲ ਕਰਨ ਲੱਗਾ, ਪਰ ਫੋਨ ਤੇ ਕੋਈ ਸਿਗਨਲ ਨਹੀਂ ਸੀ। ਉਸਨੇ ਟਰੱਕ ਦਾ ਹਾਰਨ ਵਜਾਇਆ, ਪੂੰ ਪੂੰ, ਪਰ ਆਲੇ-ਦੁਆਲੇ ਕੋਈ ਨਹੀਂ ਸੀ। ਹੁਣ ਉਸ ਨੂੰ ਸਿਰਫ ਇੱਕ ਗੱਲ ਸਮਝ ਆ ਰਹੀ ਸੀ। ਕੋਈ ਉਸ ਨੂੰ ਵੇਖ ਰਿਹਾ ਸੀ, ਕੋਈ ਜੋ ਜਾਣਦਾ ਸੀ ਕਿ ਉਹ ਕਿੱਥੇ ਹੈ ਤੇ ਕਿਹੜਾ ਸਮਾਨ ਲੈ ਕੇ ਜਾ ਰਿਹਾ ਹੈ। ਉਸਨੇ ਆਪਣੇ ਆਪ ਨੂੰ ਕਿਹਾ ਕਿ ਹੁਣ ਪਿੱਛੇ ਨਹੀਂ ਦੇਖਣਾ, ਸਿੱਧਾ ਬਾਰਡਰ ਤੱਕ ਜਾਣਾ ਹੈ। ਉਹਨੇ ਟਰੱਕ ਦੀ ਸਪੀਡ ਵਧਾਈ, ਸਟੀਅਰਿੰਗ ਤੇ ਹੱਥ ਹੋਰ ਜ਼ੋਰ ਨਾਲ ਫੜ ਲਏ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਅਗਲੇ ਕੁਝ ਮਿੰਟਾਂ ਵਿੱਚ ਉਹਦੀ ਜ਼ਿੰਦਗੀ ਐਸੇ ਮੋੜ ਤੇ ਆਉਣ ਵਾਲੀ ਸੀ ਜਿੱਥੇ ਵਾਪਸੀ ਦਾ ਕੋਈ ਰਾਹ ਨਹੀਂ ਰਹੇਗਾ। ਟਰੱਕ ਦੀ ਲਾਈਟਾਂ ਅੱਗੇ ਰਸਤੇ ਨੂੰ ਚੀਰ ਰਹੀਆਂ ਸਨ। ਬਰਫ਼ ਹੁਣ ਕੁਝ ਵੱਧ ਪੈਣ ਲੱਗੀ ਸੀ। ਵਿੰਡਸ਼ੀਲਡ ਤੇ ਮੀਂਹ ਦੀਆਂ ਬੂੰਦਾਂ ਵੱਜਦੀਆਂ ਜਾ ਰਹੀਆਂ ਸਨ। ਉਹਨੇ ਰੇਡੀਓ ਬੰਦ ਕਰ ਦਿੱਤਾ ਸੀ। ਇੰਜਨ ਦੀ ਆਵਾਜ਼ ਹੀ ਕਾਫੀ ਸੀ। ਉਸ ਨੂੰ ਲੱਗਦਾ ਸੀ ਜਿਵੇਂ ਸੜਕ ਤੇ ਉਹ ਇਕੱਲਾ ਬਚਿਆ ਹੋਵੇ।
ਬਾਰਡਰ ਤੋਂ ਹੁਣ ਸਿਰਫ 5 ਕਿਲੋਮੀਟਰ ਬਚੇ ਸਨ। ਅਚਾਨਕ ਉਹਦਾ ਫੋਨ ਵੱਜਿਆ। ਸਕਰੀਨ ਤੇ ਬੱਲੀ ਦਾ ਨਾਂ ਆ ਰਿਹਾ ਸੀ। "ਹਾਂ ਬੱਲੀ, ਮੈਂ ਬਾਰਡਰ ਕੋਲ ਆ ਗਿਆ, ਸਭ ਠੀਕ ਏ?" ਬੱਲੀ ਦੀ ਆਵਾਜ਼ ਥੋੜ੍ਹੀ ਘਬਰਾਈ ਹੋਈ ਸੀ। "ਹਾਂ ਵੀਰੇ, ਠੀਕ ਏ। ਬਸ ਇੱਕ ਗੱਲ ਧਿਆਨ ਨਾਲ ਸੁਣ।" "ਕੀ ਹੋਇਆ?" ਗੁਰਪ੍ਰੀਤ ਨੇ ਪੁੱਛਿਆ। "ਤੂੰ ਜਦ ਬਾਰਡਰ ਤੇ ਪਹੁੰਚੇਂਗਾ ਨਾ, ਉੱਥੇ ਕੁਝ ਵੀ ਨਾ ਖੋਲ੍ਹੀਂ। ਸਿਰਫ ਕਾਗਜ਼ ਦੇ ਦੇਈਂ ਤੇ ਅੱਗੇ ਚੱਲ ਜਾ। ਕੋਈ ਪੁੱਛੇ ਵੀ ਤਾਂ ਕੁਝ ਨਾ ਕਹੀਂ, ਸਮਝਿਆ?" ਗੁਰਪ੍ਰੀਤ ਹੌਲੀ ਆਵਾਜ਼ ਵਿੱਚ ਬੋਲਿਆ। "ਬੱਲੀ, ਗੱਲ ਕੀ ਏ? ਟਰੱਕ ਵਿੱਚ ਆਖਰ ਹੈ ਕੀ?" ਬੱਲੀ ਚੁੱਪ ਰਿਹਾ ਕੁਝ ਸੈਕਿੰਡ, ਫਿਰ ਬੋਲਿਆ, "ਤੂੰ ਬਹੁਤ ਸਵਾਲ ਪੁੱਛਦਾ ਏਂ। ਸਿਰਫ ਡਿਲੀਵਰੀ ਕਰ ਤੇ ਘਰ ਜਾ, ਬਾਕੀ ਕੱਲ੍ਹ ਦੱਸਾਂਗਾ।" ਗੁਰਪ੍ਰੀਤ ਦਾ ਦਿਲ ਇੱਕਦਮ ਭਾਰੀ ਹੋ ਗਿਆ। ਉਹ ਚੁੱਪ ਹੋ ਗਿਆ ਤੇ ਫੋਨ ਰੱਖ ਦਿੱਤਾ।
ਉਸਨੇ ਡੈਸ਼ਬੋਰਡ ਤੇ ਮਾਂ ਦੀ ਫੋਟੋ ਵੇਖੀ ਤੇ ਬੋਲਿਆ, "ਮਾਂ, ਇਹ ਕੁਝ ਗਲਤ ਹੋ ਰਿਹਾ ਏ।" ਅਚਾਨਕ ਟਰੱਕ ਦੇ ਅੰਦਰੋਂ ਫਿਰ ਉਹੀ ਆਵਾਜ਼ ਆਈ, ਇਸ ਵਾਰੀ ਹੋਰ ਜ਼ੋਰ ਨਾਲ, ਜਿਵੇਂ ਕਿਸੇ ਨੇ ਟ੍ਰੇਲਰ ਦੀ ਕੰਧ ਅੰਦਰੋਂ ਮਾਰੀ ਹੋਵੇ। ਉਹਨੇ ਟਰੱਕ ਰੋਕ ਦਿੱਤਾ ਤੇ ਸੜਕ ਦੀ ਸਾਈਡ ਖੜ੍ਹਾ ਹੋ ਗਿਆ। ਹਵਾ ਹੁਣ ਤੇਜ਼ ਸੀ, ਬਰਫ਼ ਵੀ ਤੇਜ਼ੀ ਨਾਲ ਪੈ ਰਹੀ ਸੀ। ਉਹ ਟਰੱਕ ਤੋਂ ਹੇਠਾਂ ਉਤਰਿਆ ਤੇ ਪਿੱਛੇ ਵੱਲ ਗਿਆ। ਟ੍ਰੇਲਰ ਦੇ ਕੋਨੇ ਤੋਂ ਕੋਈ ਹਿਲਦੀਆਂ ਛਾਵਾਂ ਦਿਸ ਰਹੀਆਂ ਸਨ। ਉਹਦਾ ਸਾਹ ਤੇਜ਼ ਹੋ ਗਿਆ। ਉਸਨੇ ਹੌਲੀ ਨਾਲ ਕਿਹਾ, "ਕੌਣ ਏ ਉੱਥੇ?" ਕੋਈ ਜਵਾਬ ਨਹੀਂ ਆਇਆ। ਉਹਨੇ ਮੋਬਾਈਲ ਦੀ ਲਾਈਟ ਚਾਲੂ ਕੀਤੀ ਤੇ ਟ੍ਰੇਲਰ ਤੇ ਮਾਰੀ। ਕੁਝ ਨਹੀਂ ਸੀ। ਸਿਰਫ ਟ੍ਰੇਲਰ ਦੀ ਸੀਲ ਚਮਕ ਰਹੀ ਸੀ ਤੇ ਹਵਾ ਵਿੱਚ ਬਰਫ਼ ਦੇ ਰੇਸ਼ੇ ਉੱਡ ਰਹੇ ਸਨ। ਉਹ ਹੌਲੀ-ਹੌਲੀ ਟਰੱਕ ਵੱਲ ਵਾਪਸ ਮੁੜਿਆ, ਪਰ ਜਿਵੇਂ ਹੀ ਉਹ ਡਰਾਈਵਰ ਦਰਵਾਜ਼ੇ ਤੱਕ ਪਹੁੰਚਿਆ, ਉਸ ਨੂੰ ਮਹਿਸੂਸ ਹੋਇਆ ਜਿਵੇਂ ਕੋਈ ਉਸ ਦੇ ਬਿਲਕੁਲ ਪਿੱਛੇ ਖੜ੍ਹਾ ਹੋਵੇ। ਉਹ ਹੌਲੀ ਨਾਲ ਮੁੜਿਆ, ਪਰ ਉੱਥੇ ਕੋਈ ਨਹੀਂ ਸੀ। ਹੁਣ ਬਾਰਡਰ ਦੇ ਚਾਨਣ ਦਿਸ ਰਹੇ ਸਨ। ਉਹ ਸੋਚ ਰਿਹਾ ਸੀ, ਬਸ ਹੁਣ ਚੈੱਕ ਹੋ ਜਾਵੇ ਤੇ ਸੱਚ ਸਾਹਮਣੇ ਆ ਜਾਵੇ। ਪਰ ਅਚਾਨਕ ਉਹਦਾ ਫੋਨ ਫਿਰ ਵੱਜਿਆ। ਇਸ ਵਾਰੀ ਸਕਰੀਨ ਤੇ ਕੋਈ ਨਾਂ ਨਹੀਂ ਸੀ, ਸਿਰਫ ਇੱਕ ਅਜੀਬ ਨੰਬਰ ਦਿਖ ਰਿਹਾ ਸੀ। ਉਹਨੇ ਕਾਲ ਰਿਸੀਵ ਕੀਤੀ। "ਹੈਲੋ?" ਅੱਗੋਂ ਇੱਕ ਭਾਰੀ ਆਵਾਜ਼ ਆਈ, "ਗੁਰਪ੍ਰੀਤ, ਟਰੱਕ ਨਾ ਰੋਕੀਂ, ਜੋ ਵੀ ਹੋਵੇ ਅੱਗੇ ਤੱਕ ਲੈ ਜਾ ਤੇ ਕਿਸੇ ਤੇ ਭਰੋਸਾ ਨਾ ਕਰੀਂ, ਸਮਝਿਆ?" ਗੁਰਪ੍ਰੀਤ ਹੱਕਾ ਬੱਕਾ ਰਹਿ ਗਿਆ। "ਤੁਸੀਂ ਕੌਣ ਹੋ?" ਪਰ ਉਧਰੋਂ ਕਾਲ ਕੱਟ ਗਈ। ਉਹ ਕੁਝ ਸੈਕਿੰਡ ਖਾਮੋਸ਼ ਰਿਹਾ, ਦਿਮਾਗ ਚੱਕਰ ਖਾ ਗਿਆ। ਹੁਣ ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਕਿਸ ਦੀ ਗੱਲ ਮੰਨੇ, ਬੱਲੀ ਦੀ ਜਾਂ ਇਸ ਅਣਜਾਣ ਕਾਲ ਵਾਲੇ ਦੀ। ਉਹਦੇ ਸਾਹ ਰੁਕਣ ਲੱਗੇ। ਉਹ ਸੋਚ ਰਿਹਾ ਸੀ, ਜੇ ਅੰਦਰ ਕੁਝ ਗਲਤ ਸਮਾਨ ਹੋਵੇ ਤਾਂ, ਤੇ ਜੇ ਮੈਂ ਬਾਰਡਰ ਪਹੁੰਚਿਆ ਤਾਂ?
ਅੱਗੇ ਕੁਝ ਟਰੱਕਾਂ ਦੀ ਲਾਈਨ ਲੱਗੀ ਹੋਈ ਸੀ। ਲਾਈਟਾਂ ਚਮਕ ਰਹੀਆਂ ਸਨ। ਉਹਨੇ ਹੌਲੀ-ਹੌਲੀ ਟਰੱਕ ਅੱਗੇ ਵਧਾਇਆ, ਇੱਕ ਬੂਥ ਦੇ ਨੇੜੇ ਰੁਕਿਆ। ਬੂਥ ਤੇ ਅਧਿਕਾਰੀ ਨੇ ਹੱਥ ਨਾਲ ਇਸ਼ਾਰਾ ਕੀਤਾ, "Park to the side, please." Gurpreet ਦਾ ਦਿਲ ਘਬਰਾ ਗਿਆ। ਉਸਨੇ ਸੋਚਿਆ, ਸ਼ਾਇਦ ਇਹੀ ਸਮਾਂ ਆ ਗਿਆ ਜਿਸ ਦਾ ਮੈਨੂੰ ਡਰ ਸੀ। ਉਹ ਟਰੱਕ ਸਾਈਡ ਤੇ ਲੈ ਗਿਆ, ਗੱਡੀ ਬੰਦ ਕੀਤੀ ਤੇ ਖਿੜਕੀ ਖੋਲ੍ਹੀ। ਦੋ ਅਧਿਕਾਰੀ ਆਏ। ਇੱਕ ਨੇ ਕਿਹਾ, "Sir, we need to inspect the trailer." Gurpreet ਚੁੱਪ ਰਿਹਾ। ਉਸ ਦੇ ਹੱਥ ਪਸੀਨੇ ਨਾਲ ਭਿੱਜ ਗਏ ਸਨ। ਉਹਨੇ ਆਪਣੇ ਆਪ ਨਾਲ ਕਿਹਾ, ਜੇ ਮੈਂ ਸੱਚਾ ਹਾਂ ਤਾਂ ਕੁਝ ਨਹੀਂ ਹੋਣਾ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਜਦੋਂ ਟ੍ਰੇਲਰ ਖੁੱਲੂਗਾ, ਉਸ ਦੇ ਸਾਹਮਣੇ ਜੋ ਆਵੇਗਾ, ਉਹ ਸਿਰਫ ਉਸ ਦੀ ਜ਼ਿੰਦਗੀ ਨਹੀਂ, ਸਾਰੀ ਕਹਾਣੀ ਬਦਲ ਦੇਵੇਗਾ। ਗੁਰਪ੍ਰੀਤ ਟਰੱਕ ਦੇ ਅੰਦਰ ਬੈਠਾ ਸੀ, ਪਰ ਦਿਮਾਗ ਪੂਰੀ ਤਰ੍ਹਾਂ ਖਾਲੀ ਹੋ ਗਿਆ ਸੀ। ਬਾਹਰ ਦੋ ਅਧਿਕਾਰੀ ਟ੍ਰੇਲਰ ਦੇ ਨੇੜੇ ਖੜ੍ਹੇ ਸਨ। ਇੱਕ ਨੇ ਸੀਲ ਚੈੱਕ ਕੀਤੀ ਤੇ ਦੂਜੇ ਨੇ ਕੁੱਤਾ ਲਿਆਇਆ। ਗੁਰਪ੍ਰੀਤ ਦੇ ਹੱਥ ਘੁੱਟ ਕੇ ਗੋਡਿਆਂ ਤੇ ਟਿਕੇ ਹੋਏ ਸਨ। ਉਹ ਹੌਲੀ ਆਵਾਜ਼ 'ਚ ਆਪਣੇ ਆਪ ਨਾਲ ਕਹਿ ਰਿਹਾ ਸੀ, "ਰੱਬਾ, ਮੈਂ ਕੁਝ ਨਹੀਂ ਕੀਤਾ, ਸਿਰਫ ਕੰਮ ਕਰ ਰਿਹਾ ਸੀ।" ਉਸ ਦੀ ਨਜ਼ਰ ਡੈਸ਼ਬੋਰਡ ਤੇ ਮਾਂ ਦੀ ਫੋਟੋ ਤੇ ਪਈ। ਉਸ ਨੂੰ ਯਾਦ ਆਇਆ ਜਦੋਂ ਮਾਂ ਨੇ ਕਿਹਾ ਸੀ, "ਪੁੱਤਾ, ਸੱਚ ਦਾ ਰਾਹ ਔਖਾ ਹੋ ਸਕਦਾ ਏ, ਪਰ ਝੂਠ ਦਾ ਰਾਹ ਅੰਤ 'ਚ ਡੁੱਬ ਜਾਂਦਾ ਏ।"
ਉਸਨੇ ਅੱਖਾਂ ਬੰਦ ਕਰ ਲਈਆਂ। ਬਾਹਰੋਂ ਕਿਸੇ ਨੇ ਚੀਕ ਮਾਰੀ, "Open it!" Truck ਦੀ ਪਿਛਲੀ ਸੀਲ ਖੁੱਲ੍ਹ ਗਈ। ਗੁਰਪ੍ਰੀਤ ਦਾ ਦਿਲ ਛਾਤੀ 'ਚੋਂ ਨਿਕਲ ਰਿਹਾ ਸੀ। ਉਹ ਖਿੜਕੀ ਰਾਹੀਂ ਵੇਖ ਰਿਹਾ ਸੀ। ਜਿਵੇਂ ਹੀ ਟ੍ਰੇਲਰ ਦਾ ਦਰਵਾਜ਼ਾ ਉੱਪਰ ਚੁੱਕਿਆ ਗਿਆ, ਕੁੱਤਾ ਅੰਦਰ ਗਿਆ ਤੇ ਤੁਰੰਤ ਬੈਠ ਗਿਆ। ਦੋਵੇਂ ਅਧਿਕਾਰੀ ਇੱਕ ਦੂਜੇ ਵੱਲ ਦੇਖਣ ਲੱਗੇ। "Sir, what's in here?" ਇੱਕ ਨੇ ਪੁੱਛਿਆ। ਗੁਰਪ੍ਰੀਤ ਚੁੱਪ ਰਿਹਾ। ਉਸ ਦੇ ਕੋਲ ਕੋਈ ਜਵਾਬ ਨਹੀਂ ਸੀ। ਦੂਜੇ ਅਧਿਕਾਰੀ ਨੇ ਟਾਰਚ ਜਗਾਈ ਤੇ ਅੰਦਰ ਲਾਈਟ ਮਾਰੀ। ਟ੍ਰੇਲਰ ਦੀ ਪਿਛਲੀ ਕੰਧ ਦੇ ਪਿੱਛੇ ਇੱਕ ਛੁਪਿਆ ਹੋਇਆ ਖਾਨਾ ਸੀ। ਉਹਨਾਂ ਨੇ ਸਕਰੂ ਖੋਲ੍ਹੇ, ਕੰਧ ਹਿੱਲੀ ਤੇ ਅੰਦਰ ਕਈ ਛੋਟੇ ਬਕਸੇ ਸਨ। ਗੁਰਪ੍ਰੀਤ ਨੇ ਆਪਣਾ ਸਿਰ ਹੱਥਾਂ ਵਿੱਚ ਫੜ ਲਿਆ। "ਓ ਨਹੀਂ, ਇਹ ਕੀ ਹੈ?" ਉਹ ਹੌਲੀ ਆਵਾਜ਼ 'ਚ ਬੋਲਿਆ। ਅਧਿਕਾਰੀ ਨੇ ਇੱਕ ਬਕਸਾ ਖੋਲ੍ਹਿਆ। ਅੰਦਰ ਚਿੱਟੇ ਰੈਪਰਾਂ 'ਚ ਗੋਲੀਆਂ ਤੇ ਪਾਊਡਰ ਦੇ ਪੈਕੇਟ ਸਨ। ਇੱਕ ਨੇ ਕਿਹਾ, "This is a serious offence." ਦੂਜਾ ਬੋਲਿਆ, "Who gave you this load?" Gurpreet ਦੇ ਮੂੰਹੋਂ ਸਿਰਫ ਇੱਕੋ ਗੱਲ ਨਿਕਲੀ, "ਮੈਨੂੰ ਪਤਾ ਨਹੀਂ, ਮੈਂ ਸਿਰਫ ਚਲਾ ਰਿਹਾ ਸੀ। ਸਾਰਾ ਕੰਮ ਮੇਰੇ ਡਿਸਪੈਚਰ ਨੇ ਦਿੱਤਾ ਸੀ।" ਉਸ ਨੂੰ ਗੱਡੀ ਤੋਂ ਬਾਹਰ ਆਉਣ ਲਈ ਕਿਹਾ ਗਿਆ। ਦੋ ਅਧਿਕਾਰੀ ਉਸ ਦੇ ਕੋਲ ਆਏ ਤੇ ਕਿਹਾ, "Sir, please step aside." Gurpreet truck ਤੋਂ ਬਾਹਰ ਆਇਆ, ਹੱਥ ਪਿੱਛੇ ਰੱਖੇ ਹੋਏ ਸੀ। ਅਚਾਨਕ ਇੱਕ ਕਾਰ ਬਾਰਡਰ ਲਾਈਨ ਦੇ ਨੇੜੇ ਆ ਕੇ ਰੁਕੀ। ਉਹ ਕਾਲੀ SUV ਸੀ।
ਅਧਿਕਾਰੀ ਉਸ ਵੱਲ ਮੁੜੇ, ਪਰ SUV ਵਿੱਚੋਂ ਦੋ ਬੰਦੇ ਬਾਹਰ ਆਏ। ਇੱਕ ਔਰਤ ਸੀ ਤੇ ਇੱਕ ਆਦਮੀ। ਔਰਤ ਨੇ ਬੈਜ ਕੱਢ ਕੇ ਦਿਖਾਇਆ, RCMP। ਉਹ ਗੁਰਪ੍ਰੀਤ ਦੇ ਕੋਲ ਆਈ ਤੇ ਕਹਿੰਦੀ, "We've been tracking this truck for a week. We know he's not the one." ਅਧਿਕਾਰੀ ਨੇ ਪੁੱਛਿਆ, "Then who's behind it?" ਉਹ ਔਰਤ ਬੋਲੀ, "His dispatcher and one more man, the one who owns the yard, Sukhdev Singh." Gurpreet ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। "ਸੁਖਦੇਵ ਅੰਕਲ?" ਉਹ ਹੌਲੀ ਜਿਹਾ ਬੋਲਿਆ। ਉਹੀ ਬੰਦਾ ਜਿਸ ਨੇ ਉਸ ਨੂੰ ਪਹਿਲੀ ਵਾਰੀ ਨੌਕਰੀ ਦਿੱਤੀ ਸੀ, ਜਿਸ ਦੇ ਨਾਲ ਉਹ ਹਰ ਐਤਵਾਰ ਲੰਗਰ 'ਚ ਜਾਂਦਾ ਸੀ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਬੰਦਾ ਇਸ ਸਾਰੇ ਖੇਡ ਦਾ ਮਾਲਕ ਹੋ ਸਕਦਾ ਹੈ। ਅਧਿਕਾਰੀ ਨੇ ਕਿਹਾ, "We have an operation tonight. We need your help." Gurpreet ਹੈਰਾਨ ਹੋ ਕੇ ਪੁੱਛਦਾ ਹੈ, "ਮੇਰੀ ਮਦਦ? ਕਿਸ ਚੀਜ਼ ਲਈ?" "ਤੂੰ ਉਹਨਾਂ ਨੂੰ ਕਾਲ ਕਰ, ਕਹਿ ਦੇ ਕਿ ਤੂੰ ਸੇਫਲੀ ਬਾਰਡਰ ਪਾਰ ਕਰ ਗਿਆ ਹੈ ਤੇ ਸਾਮਾਨ ਡਿਲੀਵਰ ਕਰ ਦਿੱਤਾ ਹੈ। ਉਹ ਆਉਣਗੇ ਪੈਸਾ ਲੈਣ ਲਈ, ਸਾਨੂੰ ਉੱਥੇ ਹੀ ਫੜਨਾ ਹੈ।" ਗੁਰਪ੍ਰੀਤ ਕੁਝ ਪਲ ਚੁੱਪ ਰਿਹਾ, ਫਿਰ ਕਿਹਾ, "ਠੀਕ ਹੈ, ਮੈਂ ਕਰਾਂਗਾ।" ਉਹਨੇ ਬੱਲੀ ਨੂੰ ਕਾਲ ਕੀਤੀ। "ਹਾਂ ਬੱਲੀ, ਸਾਰਾ ਠੀਕ ਹੋ ਗਿਆ ਹੈ? ਲੋਡ ਸੇਫ ਹੈ, ਮੈਂ ਡਿਲੀਵਰੀ ਕਰ ਦਿੱਤੀ ਹੈ। ਹੁਣ ਕਿੱਥੇ ਆਵਾਂ?" ਬੱਲੀ ਬੋਲਾ, "ਵਧੀਆ ਵੀਰੇ, ਤੂੰ ਗੋਦਾਮ ਆ ਜਾ, ਸੁਖਦੇਵ ਵੀ ਉੱਥੇ ਹੈ, ਅਸੀਂ ਤੈਨੂੰ ਪੈਸਾ ਦੇ ਦਿਆਂਗੇ।" ਗੁਰਪ੍ਰੀਤ ਨੇ ਸਥਾਨ ਦੱਸਿਆ ਤੇ ਫੋਨ ਕੱਟ ਦਿੱਤਾ। ਰਾਤ ਦੇ 2 ਵਜੇ ਸਨ ਜਦੋਂ ਉਹ ਗੋਦਾਮ ਦੇ ਬਾਹਰ ਪਹੁੰਚਿਆ। ਅੰਦਰ ਲਾਈਟਾਂ ਜਲ ਰਹੀਆਂ ਸਨ। SUV ਵਾਲੇ ਅਧਿਕਾਰੀ ਥੋੜ੍ਹੀ ਦੂਰ ਛੁਪੇ ਹੋਏ ਸਨ। ਸੁਖਦੇਵ ਤੇ ਬੱਲੀ ਬਾਹਰ ਆਏ। ਬੱਲੀ ਨੇ ਹੱਸਦੇ ਹੋਏ ਕਿਹਾ, "ਵੀਰੇ, ਤੂੰ ਤਾਂ ਬੜਾ ਕਮਾਲ ਕਰਤਾ।" ਗੁਰਪ੍ਰੀਤ ਨੇ ਕਿਹਾ, "ਸਾਰਾ ਕੰਮ ਹੋ ਗਿਆ ਹੈ, ਪਰ ਇੱਕ ਗੱਲ ਦੱਸ, ਅੰਦਰ ਸੀ ਕੀ?" ਸੁਖਦੇਵ ਨੇ ਕਿਹਾ, "ਓਏ, ਤੈਨੂੰ ਇਹ ਜਾਣਨ ਦੀ ਲੋੜ ਨਹੀਂ, ਤੂੰ ਸਿਰਫ ਡਰਾਈਵਰ ਹੈ, ਬਾਕੀ ਸਭ ਸਾਡਾ ਕੰਮ।"
ਉਹ ਗੱਲ ਕਰ ਹੀ ਰਹੇ ਸਨ ਕਿ SUV ਵਿੱਚੋਂ ਚਾਨਣ ਚਮਕਿਆ ਤੇ ਆਵਾਜ਼ ਆਈ, "ਹੈਂਡਸ ਅਪ, RCMP!" Sukhdev ਤੇ ਬੱਲੀ ਦੋਵੇਂ ਹੈਰਾਨ ਰਹਿ ਗਏ। ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ 2 ਮਿੰਟਾਂ ਵਿੱਚ ਫੜੇ ਗਏ। ਸਭ ਕੁਝ ਖਤਮ ਹੋ ਗਿਆ ਸੀ। ਗੁਰਪ੍ਰੀਤ ਦੂਰ ਖੜਾ ਸਾਰਾ ਦ੍ਰਿਸ਼ ਵੇਖ ਰਿਹਾ ਸੀ। ਉਹਦੇ ਅੱਖਾਂ 'ਚ ਹੌਲੀ ਚਮਕ ਸੀ, ਪਰ ਚਿਹਰੇ ਤੇ ਥਕਾਵਟ। ਅਧਿਕਾਰੀ ਔਰਤ ਉਸ ਦੇ ਕੋਲ ਆਈ ਤੇ ਕਹਿੰਦੀ, "You did the right thing, Gurpreet." ਉਹ ਹੌਲੀ ਮੁਸਕਰਾਇਆ ਤੇ ਕਿਹਾ, "ਮੈਨੂੰ ਹੁਣ ਸਮਝ ਆਈ ਕਿ ਕਈ ਵਾਰੀ ਸੱਚੇ ਲੋਕ ਵੀ ਗਲਤ ਲੋਕਾਂ ਦੇ ਸਾਏ 'ਚ ਫਸ ਜਾਂਦੇ ਨੇ।" ਕੁਝ ਦਿਨਾਂ ਬਾਅਦ ਉਸ ਨੂੰ ਕਲੀਨ ਚਿੱਠੀ ਮਿਲ ਗਈ। ਸਾਰਾ ਦੋਸ਼ ਹਟਾ ਦਿੱਤਾ ਗਿਆ। ਪਰ ਗੁਰਪ੍ਰੀਤ ਦੇ ਦਿਲ 'ਚ ਇੱਕ ਗੱਲ ਹਮੇਸ਼ਾ ਲਈ ਬੈਠ ਗਈ ਕਿ ਹਰ ਹੱਸਦਾ ਚਿਹਰਾ ਸੱਚਾ ਨਹੀਂ ਹੁੰਦਾ। ਉਹ ਦੁਬਾਰਾ ਟਰੱਕ ਤੇ ਬੈਠਿਆ, ਨਵਾਂ ਰੂਟ ਸ਼ੁਰੂ ਕੀਤਾ। ਰਸਤੇ 'ਚ ਉਹਦੇ ਹੱਥ ਸਟੀਅਰਿੰਗ ਤੇ ਸਨ, ਪਰ ਇਸ ਵਾਰੀ ਉਹ ਸ਼ਾਂਤ ਸੀ। ਉਸਨੇ ਡੈਸ਼ਬੋਰਡ ਤੇ ਮਾਂ ਦੀ ਫੋਟੋ ਵੱਲ ਵੇਖਿਆ ਤੇ ਹੌਲੀ ਆਵਾਜ਼ 'ਚ ਬੋਲਿਆ, "ਮਾਂ, ਮੈਂ ਬਚ ਗਿਆ, ਰੱਬ ਨੇ ਬਚਾ ਲਿਆ।" ਟਰੱਕ ਹਾਈਵੇ ਤੇ ਦੂਰ ਤੱਕ ਚੱਲਦਾ ਗਿਆ। ਬਾਹਰ ਸੂਰਜ ਨਿਕਲ ਰਿਹਾ ਸੀ, ਪਰ ਗੁਰਪ੍ਰੀਤ ਨੂੰ ਨਹੀਂ ਪਤਾ ਸੀ ਕਿ ਜਿਹੜਾ ਖੇਡ ਉਹ ਸੋਚ ਰਿਹਾ ਸੀ ਖਤਮ ਹੋ ਗਿਆ, ਉਸ ਦਾ ਇੱਕ ਹੋਰ ਪਾਸਾ ਹੁਣੇ ਹੀ ਸ਼ੁਰੂ ਹੋਇਆ ਸੀ, ਕਿਉਂਕਿ ਉਸ ਦੇ ਮੋਬਾਈਲ ਤੇ ਇੱਕ ਨਵਾਂ ਮੈਸੇਜ ਆਇਆ ਸੀ, "ਤੈਨੂੰ ਲੱਗਦਾ ਹੈ ਖੇਡ ਮੁੱਕ ਗਈ? ਅਸਲੀ ਮਾਲਕ ਅਜੇ ਵੀ ਬਾਹਰ ਹੈ।"